ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰਦੀਆਂ ਸ਼ੁਰੂ ਹੁੰਦਿਆਂ ਨਾਲ ਹੀ ਸ਼ੁਰੂ ਹੋ ਜਾਂਦਾ ਆ ਖਾਂਸੀ, ਜ਼ੁਕਾਮ, ਗਲੇ ਵਿੱਚ ਖਰਾਸ਼ ਤੇ ਛਾਤੀ ਵਿੱਚ ਰੇਸ਼ੇ ਦਾ ਜੰਮ ਜਾਣਾ। ਖਾਸ ਕਰਕੇ ਬੱਚੇ ਤੇ ਬਜ਼ੁਰਗ ਬਹੁਤ ਜਲਦੀ ਬਿਮਾਰ ਹੋ ਜਾਂਦੇ ਨੇ। ਤੇ ਇਹਨਾਂ ਚੀਜ਼ਾਂ ਤੋਂ ਆਰਾਮ ਲਈ ਅਸੀਂ ਇੱਕ ਅੱਜ ਕਾਹਵਾ ਬਣਾਵਾਂਗੇ, ਜਿਹਦੀ ਰੈਮੇਡੀ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗੀ ਹਾਂ। ਬਹੁਤ ਹੀ ਸੌਖਾ ਇਹਨੂੰ ਬਣਾਉਣਾ। ਬਸ ਕੁਝ ਆਪਾਂ ਇਹਦੇ ਵਿੱਚ ਗਰਮ ਚੀਜ਼ਾਂ ਪਾਵਾਂਗੇ ਜੋ ਕਿ ਤੁਹਾਡੀ ਬਾਡੀ ਨੂੰ ਗਰਮੈਸ਼ ਦੇਣਗੀਆਂ ਤੇ ਬਹੁਤ ਜਲਦੀ ਤੁਹਾਨੂੰ ਇਹਨਾਂ ਚੀਜ਼ਾਂ ਤੋਂ ਰਾਹਤ ਮਿਲੇਗੀ। ਤੇ ਇਸ ਕਾਹਵੇ ਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਇੱਥੇ ਇੱਕ ਟੁਕੜਾ ਅਦਰਕ ਦਾ ਲਿਆ ਹੈ। ਜਿੰਨਾ ਅਸੀਂ ਅਦਰਕ ਲਿਆ ਉਹ ਤੋਂ ਅੱਧੀ ਅਸੀਂ ਹਲਦੀ ਲੈਣੀ ਹੈ। ਇੱਥੇ ਮੈਂ ਕੱਚੀ ਹਲਦੀ ਦਾ ਯੂਜ਼ ਕੀਤਾ ਆ। ਤੁਹਾਡੇ ਕੋਲ ਜੇ ਇਹ ਨਾ ਹੋਵੇ ਤਾਂ ਤੁਸੀਂ ਹਲਦੀ ਦਾ ਪਾਊਡਰ ਵੀ ਲੈ ਸਕਦੇ ਹੋ, ਜਿਹੜਾ ਅਸੀਂ ਸਬਜ਼ੀ ਵਿੱਚ ਯੂਜ਼ ਕਰਦੇ ਹਾਂ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਮੈਂ ਲੱਗੀ ਹਾਂ ਕੱਦੂਕਸ ਕਰਨ। ਤੁਸੀਂ ਇਹਨਾਂ ਨੂੰ ਕੁੱਟ ਵੀ ਸਕਦੇ ਹੋ, ਕੁੱਟ ਕੇ ਵੀ ਪਾ ਸਕਦੇ ਹੋ, ਜਾਂ ਫਿਰ ਇਹਨਾਂ ਨੂੰ ਛੋਟਾ ਛੋਟਾ ਕੱਟ ਕੇ ਵੀ ਪਾ ਸਕਦੇ ਹੋ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਅਸੀਂ ਪਹਿਲਾਂ ਇੱਥੇ ਕੱਦੂਕਸ ਕਰ ਲਾਂਗੇ। ਉਸ ਤੋਂ ਬਾਅਦ 'ਚ ਇੱਕ ਪਤੀਲੀ ਵਿੱਚ ਲਵਾਂਗੇ ਅਸੀਂ ਪਾਣੀ। ਤਿੰਨ ਕੱਪ ਇੱਥੇ ਮੈਂ ਪਾਣੀ ਦੇ ਲਏ ਨੇ, ਜਿਹੜੇ ਬੋਇਲ ਹੋਣ ਤੋਂ ਬਾਅਦ 'ਚ ਦੋ ਕੱਪ ਰਹਿ ਜਾਣ, ਉਸ ਹਿਸਾਬ ਨਾਲ ਪਾਣੀ ਲੈ ਲੈਣਾ। ਜਿੰਨੇ ਲੋਕਾਂ ਵਾਸਤੇ ਤੁਸੀਂ ਬਣਾਉਣਾ, ਮੈਂ ਦੋ ਜਣਿਆਂ ਵਾਸਤੇ ਬਣਾਉਣ ਲੱਗੀ ਹਾਂ। ਤੇ ਜਦੋਂ ਪਾਣੀ ਹਲਕਾ ਗਰਮ ਹੋ ਜਾਵੇ, ਉਦੋਂ ਅਸੀਂ ਨਾਲ ਹੀ ਇਹਦੇ ਵਿੱਚ ਅਦਰਕ ਤੇ ਹਲਦੀ ਪਾ ਦੇਣੀ ਆ। ਨਾਲ ਇੱਥੇ ਮੈਂ ਲਏ ਨੇ ਪੰਜ ਲੌਂਗ, ਤਿੰਨ ਲਾਚੀਆਂ ਹਰੀਆਂ ਤੇ ਇੱਕ ਛੋਟਾ ਜਿਹਾ ਟੁਕੜਾ ਲਿਆ ਇੱਥੇ ਮੈਂ ਦਾਲਚੀਨੀ ਦਾ। ਲਾਚੀ ਤੇ ਲੌਂਗ ਨੂੰ ਮੈਂ ਹਲਕਾ ਜਿਹਾ ਕੁੱਟ ਲਿਆ ਆ, ਉਹ ਵੀ ਇਹਦੇ ਵਿੱਚ ਪਾ ਦੇਵਾਂਗੇ ਤੇ ਹਲਕਾ ਜਿਹਾ ਇਹਨੂੰ ਮਿਕਸ ਕਰ ਦੇਵਾਂਗੇ। ਹੁਣ ਇਹ ਉਬਾਲਾ ਆਉਣ ਦੇਵਾਂਗੇ ਇੱਕ। ਜਦੋਂ ਉਬਾਲਾ ਆ ਜਾਏਗਾ ਫੁੱਲ ਫਲੇਮ ਤੇ, ਉਦੋਂ ਅਸੀਂ ਗੈਸ ਦੀ ਫਲੇਮ ਨੂੰ ਮੀਡੀਅਮ ਕਰ ਦਾਂਗੇ ਤੇ ਇਹਨੂੰ ਦਸ ਕੁ ਮਿੰਟ ਲਈ ਅਸੀਂ ਪਕਾਉਣਾ ਆ। ਇੱਥੇ ਦੇਖੋ ਪਾਣੀ ਰਿੱਝਣਾ ਸ਼ੁਰੂ ਹੋ ਗਿਆ। ਮਤਲਬ ਅਸੀਂ ਇੰਨਾ ਕੁ ਪਕਾਉਣਾ ਆ, ਜਿਵੇਂ ਅਸੀਂ ਦੋ ਕੱਪ ਪਾਣੀ ਦੇ, ਸੌਰੀ ਤਿੰਨ ਕੱਪ ਲਏ ਸੀ ਪਾਣੀ ਦੇ, ਉਹ ਦੋ ਕੱਪ ਰਹਿ ਜਾਣ ਜਦੋਂ, ਉਦੋਂ ਅਸੀਂ ਬੰਦ ਕਰ ਦੇਣਾ ਆ ਗੈਸ ਨੂੰ। ਤੇ ਇੱਥੇ ਦੇਖੋ ਕਾਹਵੇ ਨੂੰ ਰਿੱਝਦਿਆਂ ਦਸ ਤੋਂ ਬਾਰਾਂ ਮਿੰਟ ਹੋ ਗਏ ਨੇ, ਕਾਫੀ ਉਬਾਲੇ ਆ ਚੁੱਕੇ ਨੇ ਇਸ ਵਿੱਚ ਤੇ ਕਾਹਵਾ ਸਾਡਾ ਬਣ ਕੇ ਤਿਆਰ ਹੋ ਗਿਆ। ਤੇ ਗੈਸ ਦੀ ਫਲੇਮ ਨੂੰ ਇੱਥੇ ਹੁਣ ਅਸੀਂ ਬੰਦ ਕਰ ਦੇਵਾਂਗੇ। ਤੇ ਦੋ ਕੱਪ ਮੈਂ ਬਣਾਏ ਨੇ, ਦੋ ਕੱਪਾਂ ਵਿੱਚ ਅਸੀਂ ਪਾਵਾਂਗੇ ਸ਼ਹਿਦ, ਇੱਕ ਇੱਕ ਚਮਚ ਸ਼ਹਿਦ ਦਾ ਪਾ ਦੇਵਾਂਗੇ, ਕਿਉਂਕਿ ਸ਼ਹਿਦ ਵੀ ਗਰਮ ਹੁੰਦਾ ਤਾਸੀਰ ਵਿੱਚ। ਤੇ ਜਿਹੜਾ ਅਸੀਂ ਕਾਹਵਾ ਤਿਆਰ ਕੀਤਾ ਹੁਣ ਪਾ ਦੇਵਾਂਗੇ ਇਹਨਾਂ ਕੱਪਾਂ ਦੇ ਵਿੱਚ। ਤੇ ਬਿਲਕੁਲ ਗਰਮ-ਗਰਮ ਹੀ ਅਸੀਂ ਉਹਨਾਂ ਨੂੰ ਦੇਣਾ ਆ, ਜਿਹਨੂੰ ਵੀ ਇੱਦਾਂ ਦੀ ਪ੍ਰੋਬਲਮ ਹੋਵੇ, ਖਾਂਸੀ ਹੋਵੇ, ਜ਼ੁਕਾਮ ਹੋਵੇ ਜਾਂ ਰੇਸ਼ਾ ਹੋਵੇ। ਤੁਹਾਨੂੰ ਅੱਗੇ ਵੀ ਦੱਸਿਆ ਆ ਕਿ ਛਾਤੀ ਵਿੱਚ ਬਲਗਮ ਜੰਮੀ ਹੋਵੇ, ਉਹਦੇ ਵਿੱਚ ਇਹ ਕਾਫੀ ਰਾਹਤ ਦੇਵੇਗਾ ਤੇ ਕਾਫੀ ਅਸਰਦਾਰ ਕਾਹਵਾ ਬਣ ਕੇ ਤਿਆਰ ਹੁੰਦਾ ਆ। ਦੋ ਤੋਂ ਤਿੰਨ ਦਿਨਾਂ ਵਾਸਤੇ ਤੁਸੀਂ ਇਹਨੂੰ ਪੀਓ, ਤੁਹਾਨੂੰ ਕਾਫੀ ਜ਼ਿਆਦਾ ਆਰਾਮ ਮਿਲੇਗਾ। ਤੇ ਕਿਵੇਂ ਦੀ ਲੱਗੀ ਅੱਜ ਦੀ ਇਹ ਰੈਮੇਡੀ ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਣਾ। ਤੇ ਇਹ ਵੀਡੀਓ ਚੰਗਾ ਲੱਗਾ ਹੋਵੇ ਇਹਨੂੰ ਲਾਈਕ ਤੇ ਸ਼ੇਅਰ ਵੀ ਕਰ ਦੇਣਾ ਤੇ ਮੇਰੇ ਚੈਨਲ Love mini kitchen ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।